ਇੰਨਾ ਟਾਈਮ ਕਿਵੇਂ ਲਾਤਾ?
ਕੀ?
ਇੰਨਾ ਟਾਈਮ।
ਐਲੋਵੇਰਾ ਤੋੜਨ ਚੱਲ ਗਿਆ ਸੀ ਮੈਂ।
ਮੇਰੀ ਚੀਜ਼ ਆ ਰਹੀ।
ਜੇ ਤੂੰ ਕੁੜੀ ਇੱਕ ਵਾਰੀ ਹੀ, ਮੈਂ ਵੀ ਸਿਰੇ ਦਾ ਸ਼ਿਕਾਰੀ, ਫੜ ਕੇ ਛੱਡੂ ਨਾ ਕਦੇ ਬਾਂਹ। ਤੈਨੂੰ ਕਾਹਦਾ ਨਾਲੇ ਭੂਤਾਂ ਦਾ ਡਰ, ਤੂੰ ਭੂਤਾਂ ਤੋਂ ਘੱਟ ਆ।
ਸਬਜ਼ੀ ਨੇ ਲੈ ਕੇ ਦਿੱਤੀ।
ਸਵਾਗਤ ਹੈ ਗਾਇਸ ਜੀ ਤੁਹਾਡੇ ਨਵੇਂ ਵਲੌਗ ਦੇ ਵਿੱਚ ਤੇ ਬਣੇ ਰਹੋ ਐਂਡ ਤੱਕ, ਵਲੌਗ ਘੈਂਟ ਹੀ ਬਹੁਤ ਆ।
ਕਿਵੇਂ ਹੋ ਜੀ?
ਠੀਕ ਆ ਯਾਰ, ਰੋਟੀ ਖਾਈਏ। ਕੀ ਕਰਦਾ? ਭੁੱਖ ਲੱਗੀ ਹੈ ਤੈਨੂੰ ਭੁੱਖੜ? ਚੀਜ਼ ਚੱਕ ਲਈ ਬਸ, ਮਾਮੇ ਤਾਂ ਹੀ ਕੋਈ ਮਤਲਬ ਨਹੀਂ।
ਆਦੀ ਚੀਜ਼ ਆ, ਮੇਰੀ ਚੀਜ਼ ਆ।
ਮੇਰੀ ਚੀਜ਼ ਆ ਰਹੀ।
ਕੀ ਕਹਿੰਦੇ ਹੋ?
ਕਹਿੰਦੀ ਮੈਂ ਲਵਪ੍ਰੀਤ ਨਾਲ ਹੀ ਖਾਣੀ ਹੈ ਰੋਟੀ।
ਅੱਛਾ, ਖਾ ਲੈਣੀ ਸੀ ਇੱਕ ਰੋਟੀ।
ਮੈਂ ਕਿਹਾ ਭੁੱਖ ਲੱਗੀ, ਖਾ ਲਾ ਚੱਲ।
ਖਾਲੀ ਆ ਪਲੇਟ। ਖਾਲੀ ਆ ਪਲੇਟ।
ਬੱਲੇ ਬੱਲੇ, ਪਾ ਲਿਆ ਰੋਟੀ ਸਬਜ਼ੀ। ਕਾਹਦੀ ਸਬਜ਼ੀ?
ਕੱਦੂ। ਕੱਦੂ।
ਕੱਦੂ, ਤੂੰ ਵੀ ਕੱਦੂ ਵਰਗੀ ਹੋਈ ਖੜੀ, ਕੱਦੂ ਤੋਂ ਯਾਦ ਹੈ। ਇੱਧਰ ਮੂੰਹ ਕਰੀ।
ਤੁਸੀਂ ਕੀ ਹੋ? ਟਮਾਟਰ ਕਿ ਤੋਰੀ?
ਲਿਆ ਕੇ ਰੱਖ, ਇੱਥੇ ਲਿਆ ਕੇ ਰੱਖਤਾ, ਇਹਦਾ ਇਸਤੇਮਾਲ ਕੌਣ ਕਰੂਗਾ?
ਇਹ ਤੁਹਾਡੀ ਵੇਟ ਸੀ ਬਸ।
ਅੱਛਾ, ਮੈਂ ਮਾਰੂੰਗਾ ਇਹ।
ਇਸਤੇਮਾਲ ਕਰਦੇ ਨਾਲ ਤਾਂ ਦੋਨੇ ਆ।
ਹਾਂਜੀ, ਕੀ ਕਹਿੰਦੀ ਸੀ ਮੈਨੂੰ ਹੈ ਮੰਮੀ ਸਾਹਮਣੇ?
ਲੇਟ ਆਏ ਹੋ।
ਲਾਈਟ ਚਲੀ ਗਈ। ਲੈ ਰੋਟੀ ਖਾ ਲਈਏ।
ਪੇੜਾ ਦੇ ਦਾਂ ਤੁਹਾਨੂੰ?
ਕੀ ਕਹਿੰਦੇ ਮੰਮੀ?
ਤਾਂ ਮੈਂ ਰੋਟੀ ਮੰਗਾ ਦੂੰਗੀ, ਸ਼ਾਮ ਨੂੰ ਦੇ ਦਾਂਗੇ।
ਪੇੜਾ ਦੇਣਾ ਸੀਗਾ ਗਾਂ ਨੂੰ।
ਸ਼ਾਮ ਨੂੰ ਦੇ
ਤੇ ਡੈਡੀ ਨੇ ਪੇੜਾ ਨਹੀਂ।
ਸ਼ਾਮ ਨੂੰ ਦੇ ਦਾਂਗੇ।
ਚੱਲ ਸ਼ਾਮ ਨੂੰ ਦੇ ਦਾਂਗੇ ਫਿਰ।
ਨਾਲੇ ਸ਼ਾਮ ਨੂੰ।
ਹਾਂ ਦੇਖੋ ਜੀ, ਹੁਣ ਬਾਹਰ ਦਾ ਵੈਦਰ ਇਦਾਂ ਹੋਇਆ ਖੜਾ। ਇੱਥੇ ਆਸੇ ਪਾਸੇ ਨਾ ਮਨਦੀਪ ਸਰੋਂ ਹੋਵੇ ਨਾ, ਮੈਂ ਕਹਿੰਦਾ ਸੀਨ ਬੜਾ ਘੈਂਟ ਬਣੇ।
ਜਦੋਂ ਆਪਾਂ ਸਰੋਂ ਵਿੱਚ ਕਰਾਂਗੇ ਸ਼ੂਟ ਥੋੜਾ ਬਹੁਤਾ।
ਫੇਰ ਉਹ ਸ਼ਾਹਰੁਖ ਖਾਨ ਵਾਲਾ ਬਣਾਵਾਂ, ਤੁਝੇ ਦੇਖਾ ਤੋ ਇਹ ਜਾਨਾ ਸਨਮ, ਪਿਆਰ ਹੋਤਾ ਹੈ ਦੀਵਾਨਾ।
ਰਹਿਣ ਦੋ, ਤੁਸੀਂ ਸ਼ਾਹਰੁਖ ਖਾਨ ਬਣਨ ਹੁਣ।
ਆ ਜਾ ਆ ਜਾ। ਲੈ ਮੈਨੂੰ ਕਹਿੰਦੀ ਸ਼ਾਹਰੁਖ ਖਾਨ ਬਣਨ ਨੂੰ ਰਹਿਣ, ਮੈਂ ਸ਼ਾਹਰੁਖ ਖਾਨ ਤੋਂ ਘੱਟ ਆ?
ਬਣਾਵਾਂ?
ਮੈਂ ਸ਼ਾਹਰੁਖ ਖਾਨ ਤੋਂ ਘੱਟ ਆ?
ਨਹੀਂ।
ਬਸ ਫਿਰ।
ਸ਼ਾਹਰੁਖ ਖਾਨ।
ਆਇਆ ਚੱਲੀਏ। ਸੰਦੀਪ, ਤੈਨੂੰ ਇੱਕ ਰਾਜ ਦੀ ਗੱਲ ਦੱਸਾਂ?
ਦੱਸੋ।
ਇੱਧਰ ਤਾਂ ਨੇੜੇ, ਤੈਨੂੰ ਇੱਕ ਰਾਜ ਦੀ ਗੱਲ ਦੱਸਾਂ? ਆ ਜਿਹੜਾ ਜੰਡ ਆ ਨਾ, ਆਹ ਵਾਲਾ, ਇਹ ਉਹ ਜੰਡ ਆ ਜਿੱਥੇ ਮਿਰਜੇ ਨੂੰ ਮਾਰਿਆ ਸੀਗਾ।
ਝੂਠ ਨਾ ਬੋਲੋ।
ਕਿਵੇਂ?
ਮੈਂ ਸੁਣੀ ਆ ਹਿਸਟਰੀ ਉਹਨਾਂ ਦੀ।
ਲੈ। ਫੇਰ ਲੈ, ਸੱਚੀ ਆ, ਆਪਣੇ ਆ ਸੱਚੀ, ਤੂੰ ਭਲਾਂਦੀ YouTube ਤੇ।
ਉਹ ਪਾਕਿਸਤਾਨ ਦੇ ਸੀਗੇ, ਮੈਂ YouTube ਤੋਂ ਸੁਣੀ ਆ ਸਾਰੀ ਹਿਸਟਰੀ, ਠੀਕ ਹੈ ਨਾ?
ਲੈ ਕਿਉਂ ਇੱਥੇ ਨਹੀਂ ਹੋ ਸਕਦੇ? ਆਹੀ ਜੰਡ ਸੀ ਯਾਰ।
ਗੱਪੀ ਗੱਪੀ।
ਦੇਖ ਲਓ, ਮਿਰਜੇ ਨੇ ਨਾ ਤੀਰ ਤੋੜਤੇ ਸੀ, ਮਿਰਜੇ ਨੇ ਤੋੜੇ ਸੀ।
ਸਾਹਿਬਾ ਨੇ ਤੀਰ ਤੋੜਤੇ ਸੀਗੇ। ਸੁਣੀ ਹੈ ਕਿ ਸਟੋਰੀ ਪੂਰੀ?
ਜੀ ਇਹ ਬੂਟਾ ਕਾਹਦਾ?
ਇਹਦਾ ਨਾਮ ਮੈਨੂੰ ਦੱਸਿਆ ਸੀ ਜਦੋਂ ਮੈਂ ਲੈ ਕੇ ਆਇਆ, ਇਹ ਜਿਹਾ ਔਖਾ ਜਿਹਾ ਨਾਮ ਸੀ, ਭੁੱਲ ਗਿਆ। ਜੇ ਤੁਹਾਨੂੰ ਕਿਸੇ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਪਤਾ ਹੋਵੇ ਤਾਂ ਬੂਟੇ ਦਾ ਕੀ ਨਾਮ ਆ। ਵੈਸੇ ਤਾਂ ਕਹਿੰਦੇ ਸੀ ਛਾਂ ਵਾਸਤੇ ਹੁੰਦਾ। ਚੱਲ।
ਉਹ ਤਾਂ ਨਹੀਂ ਕਿਤੇ ਜਿਹੜਾ ਪੱਥਰ ਚੱਟ ਹੁੰਦਾ ਹੈ?
ਕਿਹੜਾ ਪੱਥਰ ਚੱਟ? ਚੱਲ ਘਰੇ। ਅੱਜ ਮਨਦੀਪ ਨੂੰ ਮੰਮੀ ਨੇ ਐਵੇਂ ਸ਼ਿੰਗਾਰ ਕੇ ਜੇ ਤਿਆਰ ਕੀਤਾ।
ਠੀਕ ਆ, ਤੁਸੀਂ ਦੱਸੋ। ਤੁਸੀਂ ਜੂੜੀ ਕਾਹਤੋਂ ਖੋਲਤੀ?
ਜੂੜੀ ਭੈੜੀ ਲੱਗਦੀ ਆ। ਤੂੰ ਫੁਲਕਾਰੀ ਖੱਚ। ਗੁੜ ਹੈ ਨਹੀਂ ਕਿ ਚਾਹ 'ਚ ਗੁੜ ਹੀ ਪਾ ਲਈ।
ਬਹੁਤ ਪਾਇਆ, ਬਹੁਤ ਪਾਇਆ।
ਤੋੜ।
ਗੁੜ ਆ ਤੋੜਨੀ।
ਆ ਗੁੜ ਇਹਨਾਂ ਨਮਕੀਨ ਕਿਵੇਂ ਆ? ਮਿੱਠਾ ਮਿੱਠਾ ਘੈਂਟ ਘੈਂਟ।
ਹਾਏ, ਉਬਲ ਗਈ ਚਾਹ।
ਚਾਹ ਤਾਂ ਮੈਂ ਬਣਾਉਂਦਾ ਸੀਗਾ, ਸਿਰਾ ਹੀ ਲਾ ਦਿੰਦਾ ਸੀ। ਮੈਂ ਨਾ ਬਈ, ਕਿਉਂ?
ਹੁਣ ਵੀ ਤੁਸੀਂ ਬਣਾਇਆ ਕਰੋ ਫਿਰ।
ਇੱਕ ਵਾਰੀ ਮੈਂ ਚਾਹ ਵਧੀਆ ਬਣਾਤੀ ਨਾ, ਬਾਅਦ ਚ ਕਹਿਣਗੇ ਤੁਸੀਂ ਬਣਾਓ, ਤੂੰ ਹੀ ਬਣਾਇਆ ਕਰ। ਪਤਾ ਕੀ ਹੋਇਆ, ਬਚਪਨ ਚ ਐਵੇਂ ਚਾਹ ਬਣਾਉਣ ਲੱਗ ਗਿਆ, ਐਵੇਂ ਚਾਅ ਚਾਅ ਚ। ਪਹਿਲਾਂ ਚਾਹ ਹੁੰਦਾ, ਮੈਂ ਚਾਹ ਬਣਾਉਣੀ ਪੂਰੀ ਐਵੇਂ ਰੀਝ ਨਾਲ ਵਾਲ ਵਾਲ ਕੇ ਸਵਾਦ ਜੀ, ਸਾਰੇ ਕਹਿਣ ਤੂੰ ਹੀ ਬਣਾਇਆ ਕਰ। ਬੜਾ ਔਖਾ ਖਹਿੜਾ ਛੁਡਾਇਆ। ਇੱਕ ਦਿਨ ਮੈਨੂੰ ਕਹਿੰਦੇ ਚਾਹ ਬਣਾ, ਮੈਂ ਦੋ ਤਿੰਨ ਵਾਰੀ ਜਮਾਂ ਖਰਾਬ ਜੀ ਬਣਾਈ, ਆਪ ਹੀ ਕਹਿਣੋਂ ਹਟ ਗਏ।
ਕੰਮ ਚੋਰ ਨਾ ਹੋਣ।
ਕੰਮ ਚੋਰ ਦੀ ਗੱਲ ਨਹੀਂ, ਫਿਰ ਐਵੇਂ ਬੜਿਆ ਬੜਿਆ ਕੇ ਤੂੰ ਹੀ ਬਣਾ ਚਾਹ, ਕੋਈ ਗੱਲ ਹੁੰਦੀ ਹੈ? ਕੀ ਕਹਿਣ ਚੱਲਿਆ? ਕਿਹਨੂੰ ਕੀ ਕਹਿਣਾ? ਮੇਰੀ ਸ਼ਿਕਾਇਤ ਲਾਉਣ ਜਾਣਾ?
ਮੰਮਾ ਕੰਮ ਨਹੀਂ ਕਰਦਾ।
ਕੀ ਕਹਿੰਦਾ?
ਹੈਂ, ਸੱਚੀ ਕਹਿੰਦਾ ਮਾਮਾ ਕੰਮ ਨਹੀਂ ਕਰਦਾ।
ਕੰਮ ਮੈਂ
ਆ ਬੁੱਗਿਆ ਕੋ ਵਾਈਪਰ ਇਹਨਾਂ ਨੇ ਲਿਆਂਦਾ ਕੱਲ, ਪੋਚਾ ਲਵਾਉਣਾ ਅੱਜ ਸ਼ਾਮ ਨੂੰ।
ਹੁਣ ਸੌਖਾ ਤੂੰ ਬਾਹਰ।
ਠੀਕ ਹੈ।
ਉਹ ਸੂਟ ਪਟਿਆਲਾ ਸ਼ਾਹੀ, ਕੱਢਵੀਂ ਜਿਹੀ ਜੁੱਤੀ, ਕਦੇ ਟੋਪ ਨਾਲ ਪਾ ਲਵੇਂ ਜੀਨ ਨੀ। ਕਾਲਜ ਚ ਮੁੰਡਿਆਂ ਨਾਲ ਲਾ ਲਈਏ ਸ਼ਰਤ, ਚੰਨੋ ਤੇਰੇ ਨਾਲ ਬਹਿ ਕੇ ਕੌਫੀ ਪੀਣ ਦੀ। ਜੇ ਤੂੰ ਕੁੜੀ ਐ ਕੁਆਰੀ ਹੀ, ਮੈਂ ਵੀ ਸਿਰੇ ਦਾ ਸ਼ਿਕਾਰੀ।
ਮੈਂ ਵਿਆਹੀ ਹੋਈ ਆ।
ਹੈ?
ਕੁੜੀ ਕੁਆਰੀ।
ਜੇ ਤੂੰ ਕੁੜੀ ਐ ਕੁਆਰੀ ਹੀ, ਮੈਂ ਵੀ ਸਿਰੇ ਦਾ ਸ਼ਿਕਾਰੀ, ਫੜ ਕੇ ਛੱਡੂ ਨਾ ਕਦੇ ਬਾਂਹ। ਬਣ ਗਏ ਸਵਾਲ ਮੁੱਛ ਦੇ, ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਤੇਜੀ ਦੇ ਤਾਂ ਬੁੱਲ ਸੁੱਕ ਗਏ।
ਹੈਂ।
ਦੇਖੋ ਬਈ, ਮੈਂ ਆਪਦੀ ਵਾਈਫ ਨੂੰ ਇੰਪ੍ਰੈਸ ਕਰਤਾ, ਇੰਨਾ ਪਤਾ ਮੈਨੂੰ। ਮੰਨਦੀ ਆ ਫਿਰ? ਸਾਰੇ ਕੰਮ ਤੇਰੇ ਨਾਲ ਮੈਨੂੰ ਕਰਾਉਣੇ ਪੈਂਦੇ ਆ।
ਕੀ ਟੈਕਸ ਲੱਗਦਾ ਤੁਹਾਡਾ?
ਟੈਕਸ ਕੀ ਗੱਲ ਨਹੀਂ ਹੈ, ਆ ਜਾ।
ਪਾਣੀ ਲੈ ਹੀ ਆਈ ਮੰਮੀ ਵਾਸਤੇ, ਠੀਕ ਆ ਮਨਦੀਪ? ਪਾਣੀ ਮੰਮੀ ਵਾਸਤੇ ਲੈ ਹੀ ਆ। ਕੀ ਹੋ ਗਿਆ ਤੇਰੇ? ਲੋ ਜੀ, ਹੁਣ ਜਾਂਦੇ ਹਾਂ ਬਾਹਰ ਮੰਮੀ ਕੋਲੇ। ਮੰਮੀ ਜੀ ਬਾਹਰ ਨਿੰਮ ਥੱਲੇ ਹੈਗੇ ਆ। ਮੰਮੀ, ਅੰਮੀ ਉੱਠ ਜਾ, ਉੱਠ ਜਾ, ਚਾय ਪੀ ਲੋ। ਮਨਦੀਪ ਕੇ ਚਾਹ ਲੈ ਕੇ ਆਉਂਦੀ, ਉਹ ਆਉਂਦੀ।
ਮੇਰੀ ਮੰਮੀ ਉੱਠ ਖੜੀ।
ਹੋਰ ਹਾਏ।
ਤੁਹਾਡੇ ਲਾਡੇ ਨਹੀਂ ਸੂਤ ਹੁਣ। ਆਇਆ ਬੱਬੂ, ਚਾਹ ਪੀ ਲਓ।
ਜੈਲਸੀ। ਜੈਲਸੀ।
ਲੈ ਮੈਂ ਪਾਵਾਂ ਚਾਹ? ਅਜੇ ਬਹਿ ਜਾ, ਮੈਂ ਪਾ
ਦੀਦੀ ਨੂੰ ਚਾਹ ਲੈ ਕੇ ਆਣੀ ਆ। ਬੱਬੂ ਜੀ ਤਾਂ ਕਾਲਜ ਉਠਾ ਲੈ।
ਡੈਡੀ ਨੂੰ ਚਾਹ ਦੇ ਆਂਦੀ ਦੇ।
ਹਾਂਜੀ।
ਇਹਨਾਂ ਲਾ ਤਾ ਪੁੱਤ ਚੱਕ।
ਦਿੱਤਾ।
ਲੈ ਪਾ ਮੈਨੂੰ ਚਾਹ ਪਾ, ਹੋਰ ਕਟਿੰਗ ਕਰਾ ਕੇ ਆਉਣੀ ਹੈ ਫਿਰ ਮੈਂ।
ਕੱਪ ਰੋੜੀ ਨਾ ਜਾਵੇਗੀ। ਕਿੰਨੀ?
ਬਾਹਲੀ ਚਾਹ ਵੀ ਪੀਤੀ ਮਾੜੀ ਹੁੰਦੀ ਹੈ।
ਦੂਜੀ ਵਾਰ ਕਿਉਂ ਪੀਣਾ?
ਦੂਜੀ ਵਾਰ ਪੀਣ ਦੀ ਆਦਤ ਆ।
ਅੱਗੇ ਤਾਂ ਕਦੇ ਪੀਤੀ ਨਹੀਂ। ਅੱਗੇ ਤਾਂ ਕਦੇ ਪੀਤੀ ਨਹੀਂ।
ਡੈਡੀ ਕਹਿੰਦੇ ਚਾਹ ਫਿੱਕੀ ਹੈ। ਹੈਂ,
ਨਹੀਂ, ਮਿੱਠੀ ਜ਼ਿਆਦੇ ਨਾ।
ਕੀ ਕਰੀ ਜਾਂਦੇ ਆ? ਕਟਿੰਗ ਕਰਾ ਕੇ ਆਏ ਆ।
ਇੰਨਾ ਟਾਈਮ ਕਿਵੇਂ ਲਾਤਾ?
ਕੀ?
ਇੰਨਾ ਟਾਈਮ।
ਐਲੋਵੇਰਾ ਤੋੜਨ ਚੱਲ ਗਿਆ ਸੀ ਮੈਂ। ਧਾਗਾ ਨਾ ਧਾਗਾ ਲਵਾ ਕੇ ਆਇਆ, ਦਾੜੀ ਕਰਾ ਕੇ ਆਇਆ।
ਕਿਹਨੇ ਕਿਹਾ ਸੀ ਕਰਾਉਣ ਨੂੰ?
ਲੈ ਤੂੰ ਆਪੇ ਤਾਂ ਕਿਹਾ ਸੀ ਕਰਾ ਕੇ ਆਈ ਦਾੜੀ।
ਵਾਲ ਕਟਾਉਣ ਨੂੰ ਕਿਹਾ ਸੀ ਕੱਲੇ, ਦਾੜੀ ਕਿਹਨੇ ਕਿਹਾ ਸੀ?
ਨਹੀਂ ਆ ਸੈੱਟ ਜੀ ਹੋ ਜੂਗੀ ਹੁਣ, ਵਜਾ ਨਾ ਲਈ ਹੁਣ।
ਲਾਲਾ ਨਹੀਂ, ਲਾਲਾ।
ਕਰਤਾ ਕੇ ਸੂਤ। ਬੱਬੂ ਘਰੇ ਚੱਲ, ਘਰੇ ਚੱਲ। ਹੁਣ ਘਰੇ ਆ ਕੇ ਕੀ ਕਰਦਾ ਤੂੰ? ਕੀ ਕਰ ਲਿਆ ਮੈਨੂੰ ਦੱਸੀ। ਆਹ ਤੇ ਇਦਾਂ ਇਹਨੂੰ ਕੱਟ ਕੇ ਵਧੀਆ ਰੱਖ ਕੇ ਮੂੰਹ ਤੇ ਲਾ, ਇਹਨਾਂ ਬਹੁਤ ਜ਼ਿਆਦਾ ਪਿੰਪਲ ਹਨ ਜਿਹੜੇ ਸਹੀ ਹੋ ਜਾਣ।
ਪਹਿਲਾਂ ਮੈਨੂੰ ਦੱਸੋ, ਦਾੜੀ ਕਿਹਨੇ ਕਿਹਾ ਸੀ ਕਰਾਉਣ ਨੂੰ?
ਤੂੰ ਨਹੀਂ ਕਿਹਾ ਸੀਗਾ?
ਮੈਂ ਨਹੀਂ ਕਿਹਾ ਸੀ, ਮੈਂ ਆਪਾਂ ਕੱਲਾ ਵਾਲਾਂ ਦਾ ਕਿਹਾ ਸੀ ਨਾ।
ਕਿੰਨੇ ਬਦਲਦੇ ਆ।
ਅੱਲਾ ਫੜ ਨੂੰ।
ਮੈਂ ਨਹਾਉਣਾ ਵੀ ਵੀਡੀਓ।
ਤਾਂ ਕਸੀ ਜਾਂਦਾ, ਹੁਣ ਕਹਿੰਦਾ ਦੇ ਦੇ ਜਾ ਫੜ ਕੇ।
ਅੱਖਾਂ ਦੇ ਕਿਵੇਂ ਲੱਗਦੀ ਜਿਵੇਂ ਡੈਣ ਹੁੰਦੀ।
ਮੈਂ ਆਤੀ ਨਹੀਂ ਗੀ।
ਤੇ ਹਨੇਰਾ ਕਿਵੇਂ? ਲਾਈਟ ਲੂਈਟ ਔਨ ਕਰ ਲਓ ਤੁਸੀਂ। ਕੱਸਦੇ ਹੋ ਗੜੀ ਮੰਜੇ ਨੂੰ।
ਕੱਸ ਦੇ ਕੀ, ਮੈਂ ਕਿਹਾ ਮੰਜਾ ਕੱਸ ਦੀਏ, ਮੰਜਾ ਢਿੱਲਾ ਬਹੁਤ ਹੋਇਆ ਖੜਾ।
ਲਿਆ ਦੇ ਕੋਈ ਰੁਮਾਲ ਦੇ ਦੇ, ਮੂੰਹ ਸਾਫ਼।
ਸੀਸਾ।
ਸੀਸਾ ਤੋੜ ਤੋੜ ਕੇ ਸੀਸਾ ਲਿਆਉਣਾ ਸੀਗਾ, ਸਾਰੇ ਤੋੜ ਤੋੜ ਕੇ ਸੈੱਟ ਰੱਖੇ। 24 ਘੰਟੇ ਸੀਸਾ ਨਾ ਦੇਖਿਆ ਕਰ। ਵਾਕਿਆ ਜ਼ੁਲਫਾਂ ਜਿਹੀਆਂ ਸੋਹਣੀਆਂ ਲੱਗਦੀਆਂ ਸੱਚੀ।
ਜਦੋਂ ਆਪ ਲਿਪਸਟਿਕ ਲਾਉਣੀ ਹੈ?
ਲਾਉਣੀ ਆ ਲਿਪਸਟਿਕ ਨਾ ਕਰ।
ਸਮੈਲ ਵੇਖੋ ਇਹ ਚੋਂ।
ਹੂੰ
ਸਮੈਲ।
ਹੂੰ ਅਜੀਬ ਜੀ ਆ, ਅਜੀਬ ਜੀ ਸਮਝ।
ਅਜੀਬ ਕੋਈ ਨਹੀਂ। ਹਾਂ।
ਚਾਹ ਹੈਗੀ ਆ?
ਲਿਆਵਾਂ?
ਸਹੀ ਹੈ ਨਾ ਹੁਣ ਸਾਈਡਾਂ ਤੁਹਾਡਾ ਕਟਿੰਗ ਤਾਂ ਸਹੀ ਆ।
ਰਟਨੀ ਦਾ ਠੀਕ।
ਹਾਂ ਤਾਂ ਫੇਰ
ਬੜੀਆਂ ਲਿਆਇਆ।
ਬੜੀਆਂ ਕਿ ਹੁਣ ਮੇਰੀ ਗੱਲ ਸੁਣ, ਡੈਡੀ ਜਾਊਗਾ ਨਾ ਤੇ ਡੈਡੀ
ਤੇ ਡੈਡੀ ਜਾਊਗਾ, ਸਬਜ਼ੀ ਕਦੋਂ ਬਣਾਵਾਂਗੇ?
6 ਵੱਜ ਗਏ ਲਵਲੀ, ਅੱਧੀ ਰਾਤ ਹੋ ਜੂਗੀ, ਕੋਈ ਹਾਲ ਨਹੀਂ ਕੋਈ ਗੱਲ।
ਟਾਈਮ ਵੀ ਇੰਨਾ ਲਾ ਕੇ ਆਏ ਆ ਤੁਸੀਂ ਤਾਂ।
ਟਾਈਮ ਤਾਂ ਟਾਈਮ ਤੇ ਕਸਟਮਰ ਨਹੀਂ ਹੁੰਦੇ, ਹੋਰ ਕਸਟਮਰ ਬੈਠੇ ਸੀ।
ਮੈਨੂੰ ਗੁੱਸਾ ਬਹੁਤ ਆਉਂਦਾ ਆਪਦੇ ਤੇ, ਮੈਨੂੰ ਗੁੱਸਾ ਬਹੁਤ ਆਉਂਦਾ ਉਹ ਵੀ ਆਪਦੇ ਤੇ।
ਤੈਨੂੰ ਆਪ
ਅਸੀਂ ਜਾਂਦੇ ਆ ਬਸ, ਹੁਣੀ ਆਉਣ ਜਾਣੀ ਕਰੂਗਾ। 6 ਵੱਜ ਗਏ, ਹਨੇਰਾ ਹੋ ਜੂਗਾ।
ਆਹ ਦੇਖ ਲਓ ਭੁੱਖੜ। ਮਾਮੀ ਨੂੰ ਨਾ ਚੀਜ਼ ਪੁੱਛ ਲਈ ਕਦੇ ਤੂੰ,
ਭੁੱਖੜ ਮਾਮੇ ਤੇ ਗਿਆ, ਭਾਂਜਾ ਕਿਹਦਾ? ਮਾਮੇ ਦਾ।
ਹਨਾ Mandeep?
ਮੈਂ ਨਹੀਂ ਬੋਲਦੀ।
ਹਾਂ,
ਲੈ ਹੁਣ ਤੂੰ ਕਾਹਤੋਂ ਗੁੱਸੇ ਹੋ ਗਈ ਹੈਂ?
ਜ਼ਿੰਮੇਵਾਰੀ
ਆ ਲਓ ਚਾਹ ਪੀ ਲਓ।
ਕਾਹਤੋਂ ਗੁੱਸੇ ਆ?
ਹਨਾ।
ਸਬਜ਼ੀ ਨੀ ਲੈ ਕੇ ਦਿੱਤੀ।
ਹਾਂ
ਸਬਜੀ ਡੈਡੀ ਲਿਆ ਦੇਣਗੇ ਮਨਦੀਪ, ਸਮਝਿਆ ਕਰ। ਮੈਂ ਵੀਡੀਓ ਵੀ ਬਣਾਉਣੀ ਆ ਕੇ ਇੰਸਟਾ ਤੇ, ਤੈਨੂੰ ਪਤਾ ਨਹੀਂ
ਤੇ ਦੁਕਾਨ ਤੋਂ ਬੜੀਆਂ ਹੀ ਫੜਨੀਆਂ ਸੀਗੀਆਂ, ਕੋਈ ਮੰਡੀ ਤੇ ਜਾਣਾ।
ਨਾ ਉੱਥੇ ਵੜੀਆਂ ਨਾ ਨਿਕਲੀਆਂ। ਹੋਰ ਕੀ।
मुझे लगा ये बढ़िया ही नहीं जाता ये।
ਹਾਂ ਤੇ
ਹਾਂ,
ਹਾਂ,
ਤੂੰ ਇੱਕ ਤਾਂ ਹੈ
ਹਾਂ ਵੇਖ, ਸੱਚ ਬੋਲਦਾ, ਚੀਜ਼ ਦਿਖਾਣ।
ਤੇ ਦੁਕਾਨ 'ਚ ਤਾਂ ਗਏ ਸੀ।
ਦੇਖ ਲਾ,
ਸਿੱਧਾ ਕਹਿ ਮੇਰੇ ਯਾਦ ਹੀ ਨਹੀਂ ਰਹੀਆਂ।
ਫੋਨ ਵੀ ਕੀਤਾ, ਚੱਕਿਆ ਨਹੀਂ, ਦੇਖ ਲਾ।
ਆਟਾ ਵੀ ਨਹੀਂ ਲਿਆਂਦਾ।
ਮੋਟਰਸਾਈਕਲ ਚਲਾਉਣ ਲੱਗ ਜਾ
ਜਮਾ ਨਹੀਂ, ਕਿੰਨੇ ਟਾਈਮ ਬਾਅਦ ਆਇਆ ਆ। ਉਹ ਖੜੀ ਤੁਹਾਡੀ ਤਿੰਨ, ਮੈਂ ਕਿਹੜਾ ਜਾਣਦੀ ਨਹੀਂ ਤਿੰਨ ਨੂੰ।
ਐਵੇਂ ਕਿ
ਉਹ ਤਾਂ ਗੱਲਾਂ ਕਰਨ ਲੱਗ ਗਿਆ।
ਕੀ ਗੱਲਾਂ ਕਰਨ ਲੱਗ ਗਿਆ ਸੀ, ਝੂਠ ਮਾਰੀ ਜਾਣ।
ਕਿਹਦੇ ਨਾਲ
ਉਹ ਤਾਂ ਪਤਾ ਹੀ ਆ ਵੀ ਯਾਰ ਮੇਰੇ ਲੋਟ ਹੀ ਨਹੀਂ ਆਉਂਦੇ ਤੇ।
ਕਿਹਦੇ ਨਾਲ ਗੱਲਾਂ ਕਰਦੇ ਸੀ?
ਝੂਠਾ ਨਾਮ ਨਾ ਲਿਆ ਕਰੋ।
ਬੇਲੀ ਨਾਲ।
ਸੱਚੀ ਕਿੰਨੇ ਕੁ ਸੀਗੇ?
ਚਾਰ।
ਚਾਰ। ਮਨਦੀਪ ਇੱਧਰ ਆ ਕੇ ਦੇਖ ਕਿੰਨਾ ਸੋਹਣਾ ਮੌਸਮ ਹੋਇਆ ਖੜਾ ਖੇਤਾਂ ਦਾ, ਇੱਧਰ ਦੇਖ। ਹੈਲੋ। ਲੈ ਮੂੰਹ ਤਾਂ ਤੂੰ ਉੱਧਰ ਕਰਕੇ ਬੈਠ ਗਈ, ਹੁਣ ਮੈਂ ਫੋਟੋ ਕਿਵੇਂ ਖਿੱਚੂੰਗਾ?
ਦੇਖਾਂ ਕਿੱਧਰ।
ਮੇਰੇ ਕੰਨੀ ਦੇਖ ਲਈ, ਨਹੀਂ ਤਾਂ ਉੱਧਰ ਘਰ ਕੰਨੀ ਵੇਖ ਤੂੰ, ਹਨਾ ਸੋਹਣੀ ਕਿੱਧਰੋਂ ਆਊਗੀ। ਇੱਕ ਤਾਂ ਮੇਰੇ ਇੱਥੇ ਪੈਰ ਹੀ ਤਿਲਕੀ ਜਾਂਦੇ ਆ, ਪਤਾ ਨਹੀਂ ਜਗ੍ਹਾ।
ਓਏ ਡੇਗਣਾ ਜੇ।
ਹਾਂ ਰੁਕ ਜਾ, ਹੁਣ ਤੁਰੀ ਆਈ ਤੂੰ, ਤੁਰੇ ਆਈ, ਤੁਰੀ ਆਈ, ਚੰਗਾ ਆ ਜਾ, ਆ ਜਾ। ਤੇਰਾ ਭਲਾ
ਓਏ
ਹੁਣ ਲੋ ਡਿੱਗ ਗਿਆ ਯਾਰ, ਪਿੱਛੇ ਖੱਡਾ ਸੀਗਾ, ਆ ਪਿੱਛੇ ਖੱਡਾ ਸੀ, ਦਿਖਿਆ ਨੀਗਾ, ਬਚ ਗਿਆ।
ਕਿੰਨੀ।
ਹੁਣ ਦੇਖ ਲੈ ਮੈਂ ਵੀਡੀਓ ਦੇ ਚੱਕਰ 'ਚ ਨਾ ਇੱਧਰ ਹੁਣ ਵੀਡੀਓ ਦੇ ਚੱਕਰ 'ਚ ਨਾ ਲੱਤ ਟੁੱਟਣੀ ਸੀ।
ਕੀ ਬੋਲੇ?
Sorry sorry.
ਖਵਾਤਾ ਕਿ ਪੇੜਾ?
ਔਰ ਪੈਰੀ ਹੱਥ ਵੀ ਲਾਉਣੇ ਹੁਣ।
ਇੱਧਰ ਆ ਜਾ। ਗਊ ਦੇ ਪੈਰੀ ਹੱਥ। ਜੈ ਗੋ ਮਾਤਾ, ਆਸ਼ੀਰਵਾਦ ਦੇ।
ਆਏ, ਮੈਨੂੰ ਤਾਂ ਡਰ।
ਹੈਂ? ਨਹੀਂ ਮਾਰਦੀ ਏਡੀ ਕਿ ਤੈਨੂੰ ਕੀ ਮਾਰਨਾ, ਧੂਆਂ ਕਰ ਰੱਖਿਆ ਡੈਡੀ ਨੇ।
ਆਏ।
ਉਹਦੀਆਂ ਅੱਖਾਂ ਦੇ ਜਗਦੀਆਂ ਜਿਵੇਂ ਪ੍ਰੇਤ।
ਓਏ, ਮੈਨੂੰ ਡਰ ਲੱਗਦਾ।
ਲੱਗਦਾ ਡਰ। ਲਓ ਜੀ, ਹੁਣ ਹੋ ਗਿਆ ਸ਼ਾਮ ਜੀ ਦਾ ਟਾਈਮ ਤੇ ਲਾਈਟ ਚਲੀ ਗਈ।
ਸ਼ਾਮ ਜੀ ਦਾ ਟਾਈਮ,
ਰਾਤ ਜੀ ਦਾ ਟਾਈਮ,
ਰਾਤ ਦਾ ਟਾਈਮ ਹੋ ਗਿਆ।
ਰਾਤ ਦਾ ਟਾਈਮ ਤੇ ਲਾਈਟ ਚਲੀ ਗਈ ਹੈ।
ਕੀ ਟਾਈਮ ਹੋਇਆ?
ਹੁਣ ਮਨਦੀਪ ਇਹ ਚੱਕਰਾਂ 'ਚ ਪਈ ਹੈ ਕਦੋਂ ਲਾਈਟ ਆਵੇ ਤੇ ਕਦੋਂ ਕੰਮ ਲੱਗੀਏ।
7:42। ਤੇ ਹੋਰ ਡਰ ਲੱਗਦਾ ਅੰਦਰ।
ਲੱਗਦਾ ਤੈਨੂੰ ਡਰ? ਤੈਨੂੰ ਕਾਹਦਾ ਨਾਲੇ ਭੂਤਾਂ ਦਾ ਡਰ, ਤੂੰ ਭੂਤਾਂ ਤੋਂ ਘੱਟ ਆ।
ਤੁਸੀਂ ਕਿਉਂ ਜਾਣੇ ਜਿਹਨੂੰ ਆਉਂਦਾ?
ਕਰਦੇ ਬੰਦ ਕਰਦੇ ਇਹਨੂੰ। ਪਾਣੀ ਮਨਦੀਪ ਲਿਆਈ, ਡੈਡੀ ਨੂੰ ਆਉਂਦੇ ਆ। ਇੱਕ ਆ ਗਈ ਭੂਤਨੀ।
ਡੈਡੀ ਨਹਾਉਂਦੇ ਨਹੀਂ। ਨਹੀਂ ਪੀਂਦੀ।
ਆ ਕੋਇਲ ਜੀ ਕਿੱਥੇ ਬੋਲਦੀ ਮਨਦੀਪ? ਇਹ ਬੱਬੂ ਬਣਿਆ ਆ ਕੋਇਲ। ਆ ਇਧਰੋਂ ਹੀ ਆਵਾਜ਼ ਆਈ ਮੈਨੂੰ ਕੋਇਲ ਜੀ ਦੀ। ਤੂੰ ਬੋਲਿਆ ਸੀਗਾ?
ਹਾਂ।
ਕੀ ਬੋਲਿਆ? ਬੋਲ ਕੇ ਵਿਖਾ,
ਕਹਿੰਦਾ ਸੀ।
ਬੋਲ ਕੇ ਸੁਣਾ ਦੇ ਫਿਰ ਮਾਮੀ ਨੂੰ ਆਪਦੀ ਆਵਾਜ਼।
ਨਹੀਂ।
ਮਾਮੀ ਨੇ ਕਰ ਲਾ 2 ਮਿੰਟ ਲਾਡ ਲੂਡ, ਮਾਮੀ ਆ ਤੇਰੀ।
ਮੈਂ ਡਾਲੂੰਗਾ।
ਹੈਂ?
ਮੈਂ ਡਾਲੂੰਗਾ।
ਲੈ।
ਹੁਣ ਐ ਕਰੇਂਗਾ ਮੇਰੇ ਨਾਲ?
ਹਾਂ, ਕਰੂੰਗਾ।
ਲਾਈਟ ਆ ਗਈ।
ਲਾਈਟ ਆ ਗਈ, ਵਧਾਈਆਂ ਹੁਣ, ਵਧਾਈਆਂ।
ਲਾਈਟ ਆ ਗਈ, ਲਾਈਟ। ਐਸੇ ਪੱਖਾ ਚਲਾਤੇ हैं हम। ਆ ਜਾ, 2 ਮਿੰਟ ਹਵਾ ਲੈ ਲਾ। ਕਿੱਥੇ ਆ?
ਐ ਕਿਵੇਂ ਤੁਰਦਾ ਹੈ ਤੂੰ? ਅੱਜ ਤਾਂ ਮੇਰਾ ਨਹਾਉਣ ਦਾ ਟਾਈਮ ਹੀ ਨਹੀਂ ਲੱਗਿਆ, ਹੁਣ ਨਹਾਉਣ ਲੱਗਿਆ। ਵਿਆਹੇ ਬੰਦੇ ਨੂੰ ਨਾ, ਵਿਆਹੇ ਬੰਦੇ ਨੂੰ ਇੱਕ ਸੁੱਖ ਆ, ਕੱਪੜੇ ਕੁੱਪੜੇ ਉਹਦੀ ਵਾਈਫ ਐਨ ਲਿਆ ਦਿੰਦੀ ਮਿੰਟਾਂ 'ਚ, ਨਹਾਉਣ ਨਹਾਉਣ ਦੀ ਕੋਈ ਟੈਨਸ਼ਨ ਨਹੀਂ ਰਹਿੰਦੀ, ਕੱਪੜੇ ਰੱਖੇ ਮਿਲਦੇ ਆ, ਕਦਰ ਹੀ ਨਹੀਂ ਹੁੰਦੀ ਕੁਆਰੇ ਬੰਦੇ ਦੀ। ਆਪਣੀ ਫੋਟੋ ਦਾ ਆ ਲਾਈਟ ਜਿਹੀ ਝੋਕੇ ਜਿਹੀ ਮਾਰਨ ਲੱਗੀ। ਲੈ ਆ ਕੱਪੜੇ ਹੁਣ ਮੇਰੇ, ਲੈ ਚੱਲੀਏ ਮੱਥਾ ਮੁੱਥਾ ਟੇਕਣ।
ਤੇਲ ਤਾਂ ਲਗਾ ਲਓ।
ਤੇਲ ਨੂੰ ਕੀ ਆ?
ਭੈੜੇ ਲੱਗਦੇ ਵਾਲ।
ਆਹੋ, ਘੈਂਟ ਆ, ਘੈਂਟ ਆ, ਬਹੁਤ ਘੈਂਟ, ਤੇਰੇ ਵਾਂਗੂ ਆ ਜਮਾਂ।
ਮੇਰੇ ਵਾਂਗੂ ਮੈਂ ਤਾਂ।
ਚੱਲੀਏ, ਆ ਜਾਣ, ਮੱਥਾ ਮੁੱਥਾ ਟੇਕ ਲਈਏ। ਕੋਈ ਰੱਬ ਲਈ ਵੀ ਟਾਈਮ ਕੱਢਣਾ ਚਾਹੀਦਾ। ਅੱਖਾਂ ਕਿਵੇਂ ਲਾਲ ਲਾਲ ਆ ਨਾ ਮੇਰੇ ਮੰਦਿਰ ਨੂੰ।
ਫੇਸ ਵਾਸ਼ ਪੈ ਗਿਆ ਅੱਖਾਂ।
ਹਨਾ, ਤਾਂ ਹੀ ਕਰ। ਅੱਜ ਫਿਲਮ ਦੇਖੀਏ ਕੋਈ ਕਮੇਡੀ ਵਧੀਆ ਜੀ। ਕੋਈ ਤੁਹਾਡੀ ਸੀ ਚ ਵਧੀਆ ਜਿਹੀ ਫਿਲਮ ਹੋਵੇ ਨਾ, ਤੁਸੀਂ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਅਸੀਂ ਕੱਲ੍ਹ ਨੂੰ ਤੁਹਾਨੂੰ ਫਿਰ ਨਵੇਂ ਵਲੋਗ ਦੇ ਨਾਲ। ਉਦੋਂ ਤੱਕ ਲਈ ਬਾਏ।